ਸਤਿ ਸ਼੍ਰੀ ਅਕਾਲ ਜੀ, ਹੋਰ ਕਿਵੇਂ ਹੋ ਭੈਣ ਭਰਾ, ਠੀਕ ਠਾਕ? ਜਿਵੇਂ ਕਿ ਆਪਾਂ ਵਧੀਆ ਔਰਗੈਂਜ਼ਾ ਦੀਆਂ ਚੌੜੀਆਂ ਲੈਸਾਂ ਲੈ ਕੇ ਆਏ ਆ। ਇਹਨਾਂ ਦਾ ਰੇਟ ਵੀ ਰੀਜ਼ਨੇਬਲ ਆ ਔਰ ਕੁਆਲਿਟੀ ਵੀ ਸੁਪੀਰੀਅਰ ਚ ਆ। ਇਸ ਤੋਂ ਬਾਅਦ ਆਹ ਲੈਸ ਦੇਖੋ, ਜਿਵੇਂ ਥ੍ਰੈਡ ਕੀਤਾ ਹੁੰਦਾ ਵਰਕ, ਮਤਲਬ ਵਰਕ ਕਰਵਾਉਣ ਦੀ ਲੋੜ ਨਹੀਂ ਹੈਗੀ, ਹੁਣ ਲੈਸਾਂ ਹੀ ਇਸ ਟਾਈਪ ਦੀਆਂ ਆਉਣ ਲੱਗ ਗਈਆਂ। ਇਸ ਚ ਕਲਰ ਤਿੰਨ ਆ, ਜਿਵੇਂ ਬਲੈਕ, ਵਾਈਟ, ਕਰੀਮ। ਉਸ ਤੋਂ ਬਾਅਦ ਜੁਆਇੰਟ ਲੈਸ, ਇਹ ਵੀ ਡਿਜ਼ਾਈਨ ਇਹਦੇ ਵਿੱਚ ਬਥੇਰੇ ਨੇ ਔਰ ਇਹ ਕੱਲਾ ਕੱਲਾ ਜਸਟ ਸੈਂਪਲ ਪੀਸ ਨਿਗਾਹ ਕਰਾ ਰਹੇ ਆ। ਇਹਨਾਂ 'ਚ ਵੈਰਾਈਟੀ ਬਹੁਤ ਆ, ਕਲਰ ਬਹੁਤ ਆ। ਜਿਹੜੇ ਭੈਣ ਭਰਾ ਨਹੀਂ ਆਏ, ਉਹ ਜਲਦ ਤੋਂ ਜਲਦ ਵਿਜ਼ਿਟ ਕਰੋ, ਤੁਹਾਡਾ ਵੱਧ ਤੋਂ ਵੱਧ ਫਾਇਦਾ ਹੋਊਗਾ। ਜਿਹੜੇ ਕਿ ਭੈਣ ਭਰਾ ਕੋਈ ਦੁਕਾਨ ਕਰਦੇ ਆ, ਕੋਈ ਬੁਟੀਕ ਕਰਦੇ ਆ, ਹਨਾ, ਜਿਵੇਂ ਵੀ ਕਿਸੇ ਭੈਣ ਭਰਾ ਨੇ 2000, 5000, 7000 ਦਾ ਸਮਾਨ ਲੈਣਾ, ਉਹਨਾਂ ਦੇ ਹੀ ਵੱਧ ਤੋਂ ਵੱਧ ਫਾਇਦਾ ਹੋਊਗਾ, ਵੱਧ ਤੋਂ ਵੱਧ। ਔਰ ਇੱਕ ਗੱਲ ਹੋਰ ਵੀ ਹੈ, ਅਸੀਂ ਉਰੇ ਕੋਈ ਫੋਰਸ ਨਹੀਂ ਕਰਦੇ ਸਾਡੇ ਤੋਂ ਪੂਰਾ ਸੈੱਟ ਲਵੋ। ਸਾਡੇ ਤੋਂ ਜੇ ਤੁਸੀਂ ਇੱਕ ਦੋ ਪੀਸ ਵੀ ਲੈ ਰਹੇ ਹੋ ਤਾਂ ਵੀ ਉਹੀ ਰੇਟ ਆ, ਪੂਰਾ ਸੈੱਟ ਲੈ ਰਹੇ ਹੋ ਤਾਂ ਵੀ ਉਹੀ ਰੇਟ ਆ। ਚਲੋ ਕਿਸੇ ਭੈਣ ਭਰਾ ਨੇ ਆਪਣੀ ਵੈਰਾਈਟੀ ਬਣਾਉਣੀ ਹੁੰਦੀ ਹੈ, ਇੱਕ ਇੱਕ ਦੋ ਦੋ ਲੈ ਕੇ ਅਗਲੇ ਕੋਲ ਵੈਰਾਈਟੀ ਬਣ ਜਾਂਦੀ ਆ, ਚਲੋ ਸਾਡੇ ਸੇਲ ਹੋ ਜਾਂਦੇ ਆ, ਨਾਲੇ ਸਾਡੇ ਕੋਲ ਨਵਾਂ ਕੋਈ ਗਾਹਕ ਜੁੜ ਜਾਂਦਾ। ਇਸ ਕਰਕੇ ਜਿਹੜੇ ਭੈਣ ਭਰਾ ਸਾਡੀ ਵੀਡੀਓ ਨੂੰ ਦੇਖੀ ਜਾ ਰਹੇ ਨੇ, ਸਾਨੂੰ ਆਰਡਰ ਨਹੀਂ ਕਰ ਰਹੇ ਜਾਂ ਸਾਡੇ ਕੋਲ ਆ ਨਹੀਂ ਰਹੇ, ਉਹ ਜਲਦ ਤੋਂ ਜਲਦ ਵਿਜ਼ਿਟ ਕਰੋ ਔਰ ਭੈਣ ਭਰਾਵਾਂ ਦਾ ਵੱਧ ਤੋਂ ਵੱਧ ਫਾਇਦਾ ਹੋਊਗਾ ਔਰ ਨਵੀਂ ਤੋਂ ਨਵੀਂ ਲੇਟੈਸਟ ਵੈਰਾਈਟੀ ਮਿਲੂਗੀ। ਹੁਣ ਜਿਵੇਂ ਕਾਟਨ ਚੱਲ ਰਹੀ ਆ, ਆਪਣੇ ਕੋਲੇ ਫੁੱਲ ਰੇਂਜ ਆਈ ਹੋਈ ਆ ਕਾਟਨ ਦੀ ਔਰ ਆਪਣੇ ਕੋਲ ਵੈਰਾਈਟੀ ਵੀ ਬਥੇਰੀ ਆਈ ਹੋਈ ਆ। ਇਹ ਤਾਂ ਜਸਟ ਆਪਾਂ ਸੈਂਪਲ ਪੀਸ ਨਿਗਾਹ ਕਰਾ ਰਹੇ ਆ। ਔਰ ਤੁਹਾਡਾ ਬੁਟੀਕ ਵਾਲੇ ਜਾਂ ਕੋਈ ਸੇਲ ਵਾਲਿਆਂ ਦਾ ਜਾਂ ਘਰੇ ਦੁਕਾਨ ਕਰਦੇ ਨੇ, ਉਹਨਾਂ ਦਾ ਵੱਧ ਤੋਂ ਵੱਧ ਫਾਇਦਾ ਹੋਊਗਾ। ਇਸ ਕਰਕੇ ਆਉਣਾ ਕਿੱਥੇ ਆ? ਸ਼ਹਿਰ ਸਮਰਾਲਾ, ਗੁਰੂ ਨਾਨਕ ਰੋਡ, ਮਾਂਗਟ ਲੈਸ ਹਾਊਸ। ਸਤਿ ਸ਼੍ਰੀ ਅਕਾਲ ਜੀ।